Charanjit Singh Channi ਹੋਣਾ ਨੇ ਪਿੱਛੇ ਜੇ ਢਿੱਲੋਂ ਸਾਹਿਬ ਇੱਕ ਬਿਆਨ ਦਿੱਤਾ ਸੀਗਾ, ਪੁੰਛ ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ ਸੀ, ਇੱਕ ਫੌਜੀ ਜਵਾਨ ਦੀ ਜਾਨ ਵੀ ਚਲੀ ਗਈ ਸੀ, ਉਹਦੇ ਉੱਤੇ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਇਹ ਸਟੰਟ ਆ ਭਾਜਪਾ ਦਾ, ਚੋਣ ਦੇ ਦੌਰਾਨ ਇਹ ਸਟੰਟ ਆ। ਤਾਂ ਉਹਦੇ ਉੱਤੇ ਹੁਣ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਸ਼ਿਕਾਇਤ ਲਿਖ ਦਿੱਤੀ ਹੈ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਜਿਹੜਾ ਬਿਆਨ ਹੈ ਇਹ ਚੰਨੀ ਦਾ ਚੋਣ ਜ਼ਾਬਤੇ ਦੀ ਉਲੰਘਣਾ ਕਰਦਾ।
ਉਹ ਕਹਿੰਦੇ ਵੀ ਸਾਡਾ ਭੈਣ ਭਰਾ ਵਾਲਾ ਰਿਸ਼ਤਾ ਵੀ ਉਹ ਤੁਸੀਂ ਦਿਖਾ ਨਹੀਂ ਰਹੇ। ਜਦੋਂ ਮੇਰੇ ਗੋਡੇ ਹੱਥ ਲਾਏ ਨੇ ਉਹਨੇ, ਆਉਣ ਸਾਰ ਪਹਿਲਾਂ ਝੁੱਕ ਕੇ ਉਹਨੂੰ ਗੁੱਡੀ ਹੱਥ ਲਾਏ ਨੇ ਕਿ ਸ਼ਬਦ ਵੀ ਵਰਤਿਆ ਕਿ ਉਹਨਾਂ ਨੇ ਟੀਚਰ ਕਰਤੀ ਅੱਗੇ ਬੀਬੀ ਜੀ ਨੇ, ਕਹਿੰਦੀ ਤੂੰ ਜਲੰਧਰ 'ਚ ਕਿੱਧਰ ਆ ਵੜਿਆ, ਤੂੰ ਉਧਰ ਅਨੰਦਪੁਰ ਸਾਹਿਬ ਲੜੀ ਜਾਂਦਾ।
ਹੂੰ ਹੂੰ ਹੂੰ
ਇਸ ਮਸਲੇ ਨੂੰ ਉਠਾ ਰਹੇ ਨੇ, ਸਾਰਿਆਂ ਨੂੰ ਪਤਾ ਚੋਣਾਂ ਨੇ, ਚੋਣਾਂ ਦੇ ਪਿੱਛੇ ਸਿਆਸਤ ਹੈ। ਇਹ ਜਦੋਂ ਸਾਡੀਆਂ ਧੀਆਂ ਜੰਤਰ ਮੰਤਰ ਤੇ ਬੈਠੀਆਂ ਸੀ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ, ਉਦੋਂ ਇਹਨਾਂ ਮਹਿਲਾ ਕਮਿਸ਼ਨਾਂ ਨੂੰ ਯਾਦ ਕਿਉਂ ਨਾ ਆਇਆ?
ਹੂੰ ਹੂੰ
ਜਿੰਨੀਆਂ ਵਿਰੋਧੀ ਧਿਰਾਂ ਦੇ ਆਗੂ ਹੈ ਉਹ ਤਾਂ ਚੋਣ ਕਮਿਸ਼ਨ ਨੂੰ ਕਹਿ ਰਹੇ ਨੇ ਕਿ ਜਿਹੜੀ ਸ਼ਿਕਾਇਤ ਵਿਰੋਧੀ ਧਿਰ ਕਰਦੇ ਆ ਉਹਨੇ ਇਹਨੇ ਠੰਡੇ ਬਸਤੇ 'ਚ ਪਾ ਦੇਣੀ ਹੈ, ਤੇ ਜਿਹੜੀ ਹਾਕਮ ਧਿਰ ਕਰੇ ਉਹਦੇ ਤੇ ਝੱਟ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਕਦਮ ਚੱਕ ਲੈਣੇ।
ਜਿਸ ਤਰ੍ਹਾਂ ਦੇ ਨਾਲ ਸਾਬਕਾ ਮੁੱਖ ਮੰਤਰੀ Charanjit Singh Channi ਵਿਵਾਦ ਦੇ ਵਿੱਚ ਘਿਰੇ ਹੋਏ ਨੇ, ਹਾਲਾਂਕਿ ਬੀਬੀ ਜਗੀਰ ਕੌਰ ਦੇ ਨਾਲ ਫੋਨ ਤੇ ਵੀ ਗੱਲ ਹੋਈ ਸੀ, ਉਹਨਾਂ ਨੇ ਆਪਣਾ ਜਿਹੜਾ ਪੱਖ ਆ ਉਹ ਸਾਨੂੰ ਭੇਜ ਵੀ ਦਿੱਤਾ। ਕਹਿੰਦੇ ਮੈਂ ਕੱਲ੍ਹ ਆਪਣਾ ਪੱਖ ਰੱਖ ਦਿੱਤਾ ਸੀ ਵੀ ਇਹ ਸਤਿਕਾਰ ਵਜੋਂ ਉਹਨੇ ਮੇਰੇ ਹੱਥ ਵੀ ਫੜੇ ਸੀਗੇ ਤੇ ਜੋ ਉਹਨੇ ਮੇਰੇ ਨਾਲ ਝੇੜ ਜੀ ਕੀਤੀ ਆ ਉਹਨੂੰ ਐਡਾ ਸੀਰੀਅਸ ਨਹੀਂ ਲੈਣਾ ਚਾਹੀਦਾ। ਪਰ ਉਹਨਾਂ ਨੇ ਫੋਨ ਦੇ ਉੱਤੇ ਗੱਲਬਾਤ ਕਰਨ ਤੋਂ ਮਨਾ ਕਰ ਦਿੱਤਾ, ਸ਼ਾਇਦ ਉਹ ਆਪਣਾ ਪੱਖ ਬੋਲ ਕੇ ਨਹੀਂ ਦੱਸਣਾ ਚਾਹੁੰਦੇ। ਤਾਂ ਕਹਿੰਦੇ ਕਿ ਜਿਹੜਾ ਇਹ ਵੀਡੀਓ ਵਾਇਰਲ ਕੀਤਾ ਗਿਆ ਹੈ ਜਾਂ ਵਾਇਰਲ ਹੋਇਆ ਹੈ ਉਹਦੇ ਵਿੱਚ ਸਾਰਾ ਕੁਝ ਨਹੀਂ ਹੈ, ਉਹ ਸਾਰਾ ਕੁਝ ਸਿਰਫ ਇੱਕ ਠੋਡੀ ਤੇ ਹੱਥ ਲਾਉਣ ਵਾਲਾ ਹੀ ਹਾਈਲਾਈਟ ਕਰਤਾ, ਬਾਕੀ ਜੋ ਉਹਨੇ ਮੇਰੇ ਨਾਲ ਇੱਕ ਭੈਣ ਵਜੋਂ ਕੀਤਾ ਸੀਗਾ ਉਹ ਕਿਸੇ ਵੀ ਤਰੀਕੇ ਦੇ ਨਾਲ ਉਭਾਰਿਆ ਨਹੀਂ ਗਿਆ, ਜਿਸ ਤੋਂ ਬਾਅਦ ਵਿਵਾਦ ਪੈਦਾ ਹੋਇਆ ਤੇ ਇਹਦੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਤੇ ਚੰਨੀ ਸਾਹਿਬ ਦੇ ਮਗਰ ਕਮਿਸ਼ਨ ਵੀ ਪੈ ਗਿਆ, ਮਹਿਲਾ ਕਮਿਸ਼ਨ। ਉਹਨਾਂ ਨੇ ਡੀਜੀਪੀ ਨੂੰ ਕੱਲ੍ਹ ਕਹੇ ਤੇ ਸ਼ਿਕਾਇਤ ਵੀ ਇਹਦੀ ਜਾਣਕਾਰੀ ਦਿਓ, ਸਾਨੂੰ ਰਿਪੋਰਟ ਦਿਓ ਵੀ ਇਹ ਸਾਰਾ ਕੁਝ ਕਿਉਂ ਹੋਇਆ। ਤੇ ਦੂਜੇ ਪਾਸੇ Charanjit Singh Channi ਹੋਣਾ ਨੇ ਪਿੱਛੇ ਜੇ ਢਿੱਲੋਂ ਸਾਹਿਬ ਇੱਕ ਬਿਆਨ ਦਿੱਤਾ ਸੀਗਾ, ਪੁੰਛ ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ ਸੀ, ਇੱਕ ਫੌਜੀ ਜਵਾਨ ਦੀ ਜਾਨ ਵੀ ਚਲੀ ਗਈ ਸੀ, ਉਹਦੇ ਉੱਤੇ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਇਹ ਸਟੰਟ ਆ ਭਾਜਪਾ ਦਾ, ਚੋਣ ਦੇ ਦੌਰਾਨ ਇਹ ਸਟੰਟ ਆ। ਤਾਂ ਉਹਦੇ ਉੱਤੇ ਹੁਣ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਸ਼ਿਕਾਇਤ ਲਿਖ ਦਿੱਤੀ ਹੈ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਜਿਹੜਾ ਬਿਆਨ ਆ ਇਹ ਚੰਨੀ ਦਾ ਚੋਣ ਜ਼ਾਬਤੇ ਦੀ ਉਲੰਘਣਾ ਕਰਦਾ ਹੈ।
ਪਹਿਲੀ ਗੱਲ ਤਾਂ ਆਪਾਂ ਇਹ ਗੱਲ ਕਹਿੰਦੇ ਆ
ਹੂੰ
ਕਿ ਇਹੋ ਜਿਹੇ ਵਿਵਾਦਤ ਬਿਆਨਾਂ ਤੋਂ ਬਚਣਾ ਚਾਹੀਦਾ।
ਹੂੰ
ਇਸ ਤਰ੍ਹਾਂ ਜੇ ਉਹਨਾਂ ਨੇ ਚਲੋ ਕਿਸੇ ਵੀ ਸੰਦਰਭ ਦੇ ਵਿੱਚ ਬੀਬੀ ਜਗੀਰ ਕੌਰ ਦੇ ਠੋਡੀ ਤੇ ਹੱਥ ਲਾਇਆ,
ਹੂੰ
ਉਹ ਸਪਸ਼ਟੀਕਰਨ ਵੀ ਦੇ ਰਿਹਾ ਤੇ ਬੀਬੀ ਜੀ ਦਾ ਸਪਸ਼ਟੀਕਰਨ ਵੀ ਮੈਂ ਸੁਣਿਆ।
ਹਾਂ।
ਉਹ ਕਹਿੰਦੇ ਵੀ ਸਾਡਾ ਭੈਣ ਭਰਾ ਵਾਲਾ ਰਿਸ਼ਤਾ ਵੀ ਉਹ ਤੁਸੀਂ ਦਿਖਾ ਨਹੀਂ ਰਹੇ, ਜਦੋਂ ਮੇਰੇ ਗੋਡੇ ਹੱਥ ਲਾਏ ਨੇ ਉਹਨੇ।
ਹੂੰ।
ਆਉਣ ਸਾਰ ਪਹਿਲਾਂ ਝੁੱਕ ਕੇ ਉਹਨੂੰ ਗੁੱਡੀਆਂ ਹੱਥ ਲਾਏ ਨੇ ਕਿ ਸ਼ਬਦ ਵੀ ਵਰਤਿਆ ਕਿ ਉਹਨਾਂ ਨੇ ਟੀਚਰ ਕਰਤੀ ਅੱਗੇ ਬੀਬੀ ਜੀ ਨੇ, ਕਹਿੰਦੀ ਤੂੰ ਜਲੰਧਰ 'ਚ ਕਿੱਧਰ ਆ ਵੜਿਆ, ਤੂੰ ਉਧਰ ਅਨੰਦਪੁਰ ਸਾਹਿਬ ਲੜੀ ਜਾਂਦਾ।
ਹੂੰ। ਹੂੰ। ਬਿਲਕੁਲ।
ਸੋ ਇਹ ਆਪਸੀ ਹੈ। ਜਿਹੜਾ ਇਹ ਪੱਖ ਹੈ ਸਾਡੇ ਸੋਸ਼ਲ ਮੀਡੀਆ ਦਾ, ਇਹ ਮਾੜਾ ਪੱਖ ਹੈ।
ਹੂੰ।
ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਉਨਾ ਪੋਰਸ਼ਨ ਹੀ ਦਿਖਾਓ ਜਿੰਨਾ ਪੋਰਸ਼ਨ ਵਿਵਾਦਤ ਹੈ?
ਜੀ।
ਇਹ ਕ੍ਰੈਡੀਬਿਲਟੀ ਦਾ ਸਵਾਲ ਹੈ, ਭਰੋਸੇਯੋਗਤਾ ਦੀ ਸਾਡੀ, ਇਹਦੇ ਨਾਲ ਭਰੋਸੇਯੋਗਤਾ ਦਾ ਫਰਕ ਪੈਂਦਾ, ਘਟਦੀ ਹੈ।
ਹੂੰ। ਹੂੰ। ਜੀ।
ਦੂਜੀ ਗੱਲ, ਆ ਜਿੰਨੇ ਕਮਿਸ਼ਨ ਅੱਜ ਇਸ ਮਸਲੇ ਨੂੰ ਉਠਾ ਰਹੇ ਨੇ, ਸਾਰਿਆਂ ਨੂੰ ਪਤਾ ਚੋਣਾਂ ਨੇ, ਚੋਣਾਂ ਦੇ ਪਿੱਛੇ ਸਿਆਸਤ ਹੈ। ਇਹ ਜਦੋਂ ਸਾਡੀਆਂ ਧੀਆਂ ਜੰਤਰ ਮੰਤਰ ਤੇ ਬੈਠੀਆਂ ਸੀ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ, ਉਦੋਂ ਇਹਨਾਂ ਮਹਿਲਾ ਕਮਿਸ਼ਨਾਂ ਨੂੰ ਯਾਦ ਕਿਉਂ ਨਾ ਆਇਆ?
ਹੂੰ। ਹੂੰ।
ਮਣੀਪੁਰ ਦੇ ਵਿੱਚ ਜਦੋਂ ਵਾਪਰਿਆ, ਉੱਥੇ ਇਹਨਾਂ ਨੇ ਕਿਹੜਾ ਕੱਦੂ 'ਚ ਤੀਰ ਮਾਰਿਆ? ਸੋ ਕੀ ਇਹ ਪਹਿਲੀ ਵਾਰ ਹੈ? ਮੈਂ ਪਹਿਲਾਂ ਕਿਹਾ, ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ। ਚੰਨੀ ਸਾਹਿਬ ਸਾਬਕਾ ਮੁੱਖ ਮੰਤਰੀ ਨੇ,
ਹੂੰ।
ਬਤੌਰ ਮੰਤਰੀ ਹੁੰਦਿਆਂ ਵੀ ਉਹਨਾਂ ਦੇ ਇੱਕ ਆਈਏਐਸ ਬੀਬੀ ਨਾਲ ਵੀ ਝਗੜਾ ਪੈ ਗਿਆ ਸੀ। ਬਾਅਦ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਉਹਨੂੰ ਸੁਲਝਾਇਆ। ਵੱਡੇ ਅਹੁਦਿਆਂ ਤੇ ਰਹਿ ਕੇ ਉਹਦੀ ਮਰਿਆਦਾ ਨੂੰ ਵੀ ਥੋੜਾ ਜਿਹਾ ਹਿਸਾਬ ਕਿਤਾਬ ਨਾਲ ਰੱਖਣਾ ਚਾਹੀਦਾ। ਤੁਹਾਨੂੰ ਅਧਿਕਾਰ ਨਹੀਂ ਦਿੱਤੇ ਕਿ ਤੁਸੀਂ ਜੋ ਮਰਜ਼ੀ ਬੋਲੀ ਤੁਰਦੇ ਫਿਰੋ। ਜਿਹੜੀ ਪੁਣਛ ਵਾਲੀ ਗੱਲ ਹੈ, ਸਾਡੇ ਮੁੱਖ ਚੋਣ ਅਧਿਕਾਰੀ ਨੂੰ ਲੱਗਿਆ ਕਿ ਠੀਕ ਨਹੀਂ ਕੀਤਾ, ਸਟੰਟਬਾਜ਼ੀ ਵਾਲਾ ਚੋਣ ਦੀ ਉਲੰਘਣਾ ਕੀਤੀ ਹੈ। ਚਲੋ ਇਲੈਕਸ਼ਨ ਕਮਿਸ਼ਨ ਕੀ ਕਰਦਾ, ਪਰ ਦੂਜੇ ਪਾਸੇ ਤਾਂ ਜਿੰਨੀਆਂ ਵਿਰੋਧੀ ਧਿਰਾਂ ਦੇ ਆਗੂ ਹੈ ਉਹ ਤਾਂ ਚੋਣ ਕਮਿਸ਼ਨ ਨੂੰ ਕਹਿ ਰਹੇ ਨੇ ਕਿ ਜਿਹੜੀ ਸ਼ਿਕਾਇਤ ਵਿਰੋਧੀ ਧਿਰ ਕਰਦੇ ਆ ਉਹਨੇ ਇਹਨੇ ਠੰਡੇ ਬਸਤੇ 'ਚ ਪਾ ਦੇਣੀ ਹੈ, ਤੇ ਜਿਹੜੀ ਹਾਕਮ ਧਿਰ ਕਰੇ ਉਹਦੇ ਤੇ ਝੱਟ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਕਦਮ ਚੱਕ ਲੈਣਾ।
ਹੂੰ।
ਸਿਬਨ ਸੀ ਇੱਕ ਆਈਏਐਸ ਅਧਿਕਾਰੀ ਨੇ,
ਹੂੰ।
ਅਸੀਂ ਕਿਸੇ ਕਿਸਮ ਦੀ ਉਹਨਾਂ ਦੀ ਭਰੋਸੇਯੋਗਤਾ ਤੇ ਕੋਈ ਸਵਾਲ ਨਹੀਂ ਚੁੱਕਦੇ, ਪਰ ਹੈ ਤਾਂ ਉਹ ਵੀ ਪੰਜਾਬ ਸਰਕਾਰ ਦੇ ਅਧੀਨ, ਜਿਵੇਂ ਕੇਂਦਰੀ ਚੋਣ ਕਮਿਸ਼ਨਰ ਰਾਜੀਵ ਕੁਮਾਰ ਕੇਂਦਰ ਦੀ ਸਰਕਾਰ ਤੋਂ ਬਿਨਾਂ ਬਿਲਕੁਲ ਨਹੀਂ ਤੁਰਦੇ।
ਹੂੰ।
ਅੱਜ ਟੀਐਨ ਸੇਸ਼ਨ ਵਾਲਾ ਤਾਂ ਕਿਸੇ ਦੇ ਵਿੱਚ ਮਾੜਾ ਮੋਟਾ ਵੀ ਖੂਨ ਨਹੀਂ ਰਿਹਾ। ਉਹਨਾਂ ਨੇ ਦਿਖਾਤਾ ਸੀ ਚੋਣ ਕਮਿਸ਼ਨ ਹੁੰਦਾ ਕੀ ਹੈ। ਇਹ ਅਦਾਰੇ ਜਿਨ੍ਹਾਂ ਨੂੰ ਆਜ਼ਾਦ ਰਹਿਣਾ ਚਾਹੀਦਾ, ਸੰਵਿਧਾਨਕ ਅਦਾਰੇ, ਇਹਨਾਂ ਦਾ ਪ੍ਰਭਾਵ ਜੇ ਇਹਨਾਂ ਤੇ ਸਿਆਸੀ ਪ੍ਰਭਾਵ ਪੈ ਜਾਵੇ ਤਾਂ ਭਾਰਤ ਦੇ ਲੋਕਤੰਤਰ ਲਈ ਸਭ ਤੋਂ ਵੱਡਾ ਖਤਰਾ ਹੈ।
ਹੂੰ।
ਮੈਂ ਸਮਝਦਾ ਰਾਜਸੀ ਆਗੂਆਂ ਨੂੰ, ਅੱਜ ਕੱਲ੍ਹ ਚੌਵੀ ਘੰਟੇ ਕੈਮਰੇ ਚੱਲਦੇ ਆ ਤੁਹਾਡੇ ਆਸੇ-ਪਾਸੇ, ਥੋੜਾ ਜਿਹਾ ਆਪਣੇ ਆਪ ਨੂੰ ਠਰਮੇ 'ਚ ਰੱਖੋ ਤਾਂ ਚੰਗਾ ਹੀ ਹੋਵੇਗਾ।
ਹੂੰ ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।